ਤੁਹਾਡੇ ਤੇ ਕਿਹਾ ਗਿਆ, ਪਰਚਾ ਪਾਇਆ ਗਿਆ ਕਿ ਤੁਸੀਂ ਗੋਲੀ ਚਲਾ ਕੇ ਫਰਾਰ ਹੋਏ। ਇਹਨਾਂ ਵੀਡੀਓ ਨੂੰ ਦਿਖਾ ਕੇ ਕੀ ਸਿੱਧ ਕਰਨਾ ਚਾਹ ਰਹੇ ਹੋ ਤੁਸੀਂ ਕਿ ਤੁਸੀਂ ਕੋਈ ਗੋਲੀ ਨਹੀਂ ਚਲਾਈ, ਨਾ ਤੁਹਾਡੇ ਕਿਸੇ ਸਾਥੀ ਨੇ ਗੋਲੀ ਚਲਾਈ ਹੈ?
ਯਾਰ, ਅਸੀਂ ਜਦੋਂ ਸਾਨੂੰ ਐਮਐਲਏ ਬਣਾਉਂਦੇ ਆ, ਸਾਨੂੰ ਕਾਨੂੰਨ 'ਚ ਰਹਿਣ ਦੀ ਸਹੁੰ ਚੁਕਾਉਂਦੇ ਆ ਵੀ ਤੁਸੀਂ ਲੋਕਾਂ ਦੇ ਭਲੇ ਦੀ ਗੱਲ ਕਰਨੀ ਹੈ ਨਾ।
ਹੂੰ।
ਜਦੋਂ ਸਾਨੂੰ ਵਿਧਾਨ ਦੀ ਗੱਲ ਸੁਣਾਉਂਦੇ, ਅਸੀਂ ਆਪਦੀ ਪੁਲਿਸ ਤੇ ਕਿਵੇਂ ਗੋਲੀਆਂ ਚਲਾ ਸਕਦੇ ਆ?
ਜੀ।
ਅਸੀਂ ਲੋਕਾਂ ਦੀ ਸੁਰੱਖਿਆ ਵਾਸਤੇ ਪੁਲਿਸ ਹੁੰਦੀ ਆ, ਤੇ ਪੁਲਿਸ ਚਲੋ ਆਪਣੀ ਈਗੋ ਨੂੰ ਜਾਂ ਐਸ ਡਰ ਸੀ ਵੀ ਮੈਨੂੰ ਬਦਲ ਨਾ ਦੇਣ, ਉਹ ਆਪਣੀ ਈਗੋ ਦੇ ਚੱਕਰ 'ਚ ਵੀ ਇੱਥੋਂ ਚਲ ਗਿਆ, ਅਸੀਂ ਗੋਲੀ ਦਾ ਵਿਖਾ ਦਈਏ ਵੀ ਗੋਲੀ ਚਲਾ ਕੇ ਭੱਜੇ, ਫਲਾਨਾ ਕੀਤਾ ਆ।
ਹੂੰ।
ਇੱਕ ਪਰਚਾ ਮੇਰੇ ਤੇ ਕਰਨਾਲ ਪਰਚਾ ਕੱਟਤਾ, ਇੱਕ ਉੱਥੇ ਜਾ ਕੇ ਵੀ ਉੱਥੇ ਵੀ ਆਣ ਕੇ ਗੋਲੀ ਚਲਾ ਕੇ ਪਟਿਆਲੇ ਵੀ, ਲੀਲਾ ਭਵਨ ਵੀ।
ਹੂੰ। ਹੂੰ।
ਇੱਕ ਇੱਕ ਬੰਦਾ ਦੋ ਦੋ ਥਾਂ ਕਿਵੇਂ ਜਾ ਸਕਦਾ? ਕੋਈ ਬੰਦਾ ਮੋਗੇ ਬੈਠਾ, ਕੋਈ ਕਿਤੇ ਬੈਠਾ, ਉੱਤੇ ਪਰਚੇ ਕੱਟਦੇ ਆ, ਕੋਈ ਵਿਚਾਰਾ ਆਪਦੇ ਰਿਸ਼ਤੇਦਾਰੀਆਂ 'ਚ ਗਿਆ ਸੀ। ਇਹ ਪੁਲਿਸ ਨੂੰ ਨਾ ਇਹ ਸਾਬਤ ਕਰਨਾ ਔਖਾ ਹੋ ਜਾਣਾ ਜੋ ਇਹ ਕਰ ਰਹੇ ਆ। ਇਹ ਹੁਣ ਤੇ ਇਹਨਾਂ ਦੇ ਆਖੇ ਕਰੀ ਕੁਰੀ ਜਾਂਦੇ ਆ ਦਿੱਲੀ ਵਾਲਿਆਂ ਦੇ, ਪਰ ਕੱਲ੍ਹ ਨੂੰ ਇਹਨਾਂ ਨੂੰ ਸਾਬਤ ਜਦੋਂ ਨਾ ਹੋਇਆ ਤੇ ਇਹਨਾਂ ਨੂੰ ਹਾਈ ਕੋਰਟ ਨੇ ਘੜੀਸੀ ਫਿਰਨਾ, ਫਿਰ ਇਹਨਾਂ ਨੇ ਤਰਲੇ ਲੈਣੇ ਆ।